ਜਿੱਦਾਂ ਮੇਰੇ ਸਿੰਘ ਸਾਹਿਬ ਵੀ ਬਾਣੇ 'ਚ ਤਿਆਰ ਬਰ ਤਿਆਰ ਰਹਿੰਦੇ, ਅਸੀਂ ਵੀ ਘਰ ਆਪਣੇ ਬਾਣੇ 'ਚ ਸਿੱਖੀ ਸਰੂਪ 'ਚ ਇਸੇ 'ਚ ਰਹੀਦਾ। ਗਾੜੀ ਇਹੀ ਮਹਾਰਾਜ ਗੜੀ ਅਰਦਾਸ ਕਰਾਂਗੇ, ਮਹਾਰਾਜ ਸੱਚੇ ਪਾਤਸ਼ਾਹ ਸਾਡੇ ਬੱਚਿਆਂ ਨੂੰ ਵੀ ਸਿੱਖੀ ਸਰੂਪ ਦੇਈ, ਆਖਰੀ ਸਵਾਸਾਂ ਤੱਕ ਤੇ ਸਿੱਖੀ ਜਿਹੜੀ ਸਵਾਸਾਂ ਨਾਲ ਹੀ ਨਿਭੇ, ਕੇਸਾਂ ਸਵਾਸਾਂ ਦੇ ਨਾਲ ਨਿਭੇ। ਸਾਡੀ ਇਹੀ ਖੁਆਇਸ਼ ਹੈ ਮਹਾਰਾਜ ਅੱਗੇ। ਮਹਾਰਾਜ ਦੀ ਮੈਂ ਇੰਨੀ ਕੁ ਸ਼ੁਕਰਾਨੇ ਆ ਕਿ ਕਰਦੀ ਹਾਂ ਕਿ ਮਹਾਰਾਜ ਨੇ ਮੈਨੂੰ ਤੇ ਆਹ ਸਿੱਖੀ ਸਰੂਪ ਦੇ ਵਿੱਚ ਢਾਲਿਆ, ਗਾੜੀ ਮੇਰੀ ਆਉਣ ਵਾਲੀ ਪੀੜ੍ਹੀ ਵੀ ਇਹ ਸਿੱਖੀ ਸਰੂਪ ਵਿੱਚ ਹੀ ਰਹੂਗੀ ਸਾਰੀ ਉਮਰ।
ਬਘੇਲ ਸਿੰਘ ਇਹਨੂੰ ਇਹ ਇਹਨੂੰ ਭਾਜੀ ਆਪਣੇ ਵਾਂਗ ਬਣਾਉਂਗੇ ਜੀ?
ਹਾਂਜੀ ਹਾਂਜੀ ਹਾਂਜੀ
ਬਚਪਨ ਤੋਂ ਇਹਦੀ ਟ੍ਰੇਨਿੰਗ ਸ਼ੁਰੂ ਕਰਤੀ ਬਾਣਾ ਪਾ ਕੇ।
ਹਾਂਜੀ ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਭਾਈ ਸਾਹਿਬ, ਮੈਂ ਸੋਲਾਂ ਸਤਾਰਾਂ ਘੰਟੇ ਕੰਮ ਕਰਦਾ। ਹਾਂਜੀ, ਬਾਣਾ ਪਾ ਕੇ ਤਿਆਰ ਬਰ ਤਿਆਰ, ਸ਼ਸਤਰ ਵੇਖੋ ਤੇ ਖੋਖਰੀ ਪਾਈ, ਆਪਣਾ ਕਟਾਰ ਮਹਾਰਾਜ ਦਾ, ਜਿਹੜੇ ਗੁਰੂ ਗੋਬਿੰਦ ਸਿੰਘ ਦਾ ਟਾਈਮ ਕਮਰ ਕਸਰ ਰੱਖਦੇ ਹੁੰਦੇ ਸੀ, ਤੇ ਤਿਆਰ ਬਰ ਤਿਆਰ ਕਿਰਤ ਕਰ ਰਹੇ, ਆਪਣੇ ਪਰਿਵਾਰ ਪਾਲਣ ਦੇ।
ਮੇਰੇ ਪੇਕੇ ਪਰਿਵਾਰ ਦੇ ਵਿੱਚ ਸਿਰਫ ਮੇਰੇ ਮਾਤਾ ਜੀ ਜਿਨ੍ਹਾਂ ਨੇ ਅੰਮ੍ਰਿਤ ਛਕਿਆ।
ਜਦੋਂ ਹੁਣ ਤੁਸੀਂ ਇਸ ਤਰ੍ਹਾਂ ਪੇਕੇ ਪਰਿਵਾਰ 'ਚ ਜਾਂਦੇ ਹੋਵੋਗੇ ਬਾਣੇ ਬਾਣੀ 'ਚ ਤਿਆਰ ਹੋ ਕੇ, ਗੁਆਂਢੀ ਜਾਂ ਰਿਸ਼ਤੇਦਾਰ ਉਹ ਤਾਂ ਪੁੱਛਦੇ ਹੋਗੇ?
ਸਾਰੇ ਵੇਖਦੇ ਸਾਰੇ ਵੇਖਦੇ ਨੇ ਇਹਨਾਂ ਨੂੰ, ਸਿੰਘ ਜੀ ਨੂੰ ਵੇਖਦੇ ਨੇ, ਮੈਨੂੰ ਵੇਖਦੇ ਨੇ, ਸਾਰੇ ਬਹੁਤ ਖੁਸ਼ ਹੁੰਦੇ। ਗਾੜੀ ਬੱਚਿਆਂ ਨੂੰ ਵੀ ਬਹੁਤ ਪਿਆਰ ਕਰਦੇ ਨੇ ਕਿ ਤੁਹਾਡਾ ਸਾਰਾ ਪਰਿਵਾਰ ਗਾੜੀ ਸਿੱਖੀ ਸਰੂਪ ਦੇ ਨਾਲ ਜੁੜਿਆ ਹੋਇਆ, ਬਹੁਤ ਵਧੀਆ ਗੱਲ ਹੈ। ਆਪਣੀਆਂ ਸਹੇਲੀਆਂ ਭੈਣਾਂ ਹੀ ਮਿਲ ਜਾਣ ਪਿਛਲੇ ਟਾਈਮ ਦੀਆਂ, ਸਾਰੀਆਂ ਸਕੂਲ ਦੀਆਂ, ਤੇ ਵੇਖਦੀਆਂ ਨੇ ਤੇ ਕਹਿੰਦੀਆਂ ਕਿ ਤੂੰ ਆਪਣੇ ਆਪ ਨੂੰ ਕਿੱਦਾਂ, ਤੈਨੂੰ ਆਹ ਕੜੇ ਪਾਏ ਭਾਰੇ ਨਹੀਂ ਲੱਗਦੇ, ਤੂੰ ਸਭ ਕੁਝ ਲਾਉਣਾ ਪਾਉਣਾ ਛੱਡ ਦਿੱਤਾ। ਪਰ ਨਹੀਂ, ਆਪਣੇ ਆਪ ਨੂੰ ਬੜਾ ਇੱਕ ਸਿੰਪਲ ਜਿਹੀ ਜ਼ਿੰਦਗੀ ਦੇ ਨਾਲ ਨਾਲ ਨਾ ਆਪਣੇ ਆਪ ਨੂੰ ਬਹੁਤ ਖੁਸ਼ੀ ਵੀ ਮਹਿਸੂਸ ਹੁੰਦੀ ਹੈ ਕਿ ਨਹੀਂ, ਮੈਨੂੰ ਪਰਮਾਤਮਾ ਦਾ ਸ਼ੁਕਰ ਕਰਦੀ ਕਿ ਮੈਨੂੰ ਇਹ ਮਹਾਰਾਜ ਨੇ ਇਹ ਜ਼ਿੰਦਗੀ ਜਿਹੜੀ ਦੇ ਦਿੱਤੀ ਆ।
ਮੈਂ ਦੇਖਦੀ ਹਾਂ ਕਿ ਜਿੱਦਾਂ ਸਾਰੇ ਇੱਥੇ ਹੁੰਦੇ ਨੇ ਅਤੇ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ ਹੁੰਦਾ ਹੈ ਨਾ, ਅਤੇ ਉਹ ਸਾਡੇ ਵੱਲ ਵੇਖਦੇ ਅਤੇ ਮੈਨੂੰ ਬੜਾ ਗਰਵ ਮਹਿਸੂਸ ਹੁੰਦਾ ਕਿ ਮੈਂ ਦਮਾਲਾ ਬੰਨ੍ਹਿਆ। ਸਾਡੇ ਗੁਰੂ ਨੇ ਸਾਨੂੰ ਜੋ ਬਖਸ਼ਿਆ ਹੈ ਨਾ, ਸਾਨੂੰ ਕਦੇ ਵੀ ਉਹ ਕਦੇ ਵੀ ਨਹੀਂ ਲਾਹੁਣਾ ਚਾਹੀਦਾ। ਜਿੱਦਾਂ ਸਾਨੂੰ ਕੇਸ ਬਖਸ਼ੇ ਨੇ, ਕਦੇ ਵੀ ਕਟਾਉਣੇ ਨਹੀਂ ਚਾਹੀਦੇ।
pro punjab tv ਦੇਖ ਰਹੇ ਸਰੋਤਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ। ਸੋ ਹੋਲੇ ਮਹੱਲੇ ਦੇ ਵਿੱਚ ਅਸੀਂ ਇਸ ਵੇਲੇ sri anandpur sahib ਦੇ ਵਿੱਚ ਸਟੋਰੀ ਕਵਰੇਜ ਕਰ ਰਹੇ ਹਾਂ। ਕਈ ਤਰ੍ਹਾਂ ਦੀਆਂ ਸਟੋਰੀ ਸਾਨੂੰ ਮਿਲ ਰਹੀਆਂ। ਸੋ ਇਸੇ ਤਰ੍ਹਾਂ ਕਿਉਂਕਿ ਕਈ ਤਰ੍ਹਾਂ ਦੇ ਲੋਕ ਵੱਖੋ ਵੱਖਰੇ ਥਾਵਾਂ ਤੋਂ ਇੱਥੇ ਪਹੁੰਚ ਰਹੇ ਨੇ, ਪਰ ਗੁਰੂ ਦੀਆਂ ਫੌਜਾਂ ਜਿਹਨਾਂ ਦੇ ਘਰਾਂ ਦੇ ਵਿੱਚ ਸਿੱਖੀ ਦੀ ਪਿਆਰ ਜਿਹੜਾ ਉਹ ਝਲਕਦਾ ਆ, ਉਹ ਫੌਜਾਂ ਜਿਹੜੀਆਂ ਇੱਥੇ ਪਹੁੰਚ ਰਹੀਆਂ। ਇਸੇ ਤਰ੍ਹਾਂ ਪਰਿਵਾਰ ਨਾਲ ਇੱਕ ਜਿਹੜੇ ਆ ਗੁਰਦਾਸਪੁਰ ਤੋਂ ਬਾਈ ਹੁਣੀ ਪਹੁੰਚੇ ਨੇ। ਬਾਈ ਦਾ ਨਾਂ ਜਗਰੂਪ ਸਿੰਘ ਆ ਤੇ ਇਹਨਾਂ ਦੇ ਹੱਥ ਵਿੱਚ ਨਿੱਕਾ ਜਿਹਾ ਭੁਝੰਗੀ ਸਿੰਘ ਫੜਿਆ ਵਾ, ਪੰਜ ਮਹੀਨੇ ਦੀ ਉਮਰ ਆ ਤੇ ਇਹਦਾ ਨਾਂ ਬਘੇਲ ਸਿੰਘ ਆ। ਸੋ ਬਾਈ ਹੁਣੀ ਘਰ ਦੇ ਵਿੱਚ ਜੇ ਬਾਣੇ ਬਾਣੀ ਚ ਆ ਤਾਂ ਸਿੱਖੀ ਵੀ ਇਹਨਾਂ ਦੇ ਵਿੱਚ ਪ੍ਰੋਪਰ ਜਿਹੜੀ ਨਜ਼ਰ ਆ ਰਹੀ ਹੈ ਤੇ ਨਾਮ ਵੀ ਇਹਨਾਂ ਨੇ ਉਸ ਹਿਸਾਬ ਨਾਲ ਰੱਖੇ ਨੇ। ਬਾਈ ਜੀ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਹੋਰ ਭਾਈ ਚੜ੍ਹਦੀ ਕਲਾ ਜੀ?
ਹਾਂਜੀ, ਚੜ੍ਹਦੀ ਕਲਾ ਜੀ।
ਬਾਈ ਜੀ, ਸਭ ਤੋਂ ਪਹਿਲਾਂ ਇਹੀ ਹੈ ਕਿ ਕਿਵੇਂ ਦਾ ਮਹਿਸੂਸ ਕਰਦੇ ਹੋ ਇਹਨਾਂ ਦਿਨਾਂ ਵਿੱਚ ਜਦੋਂ hola mohalla ਆਉਣਾ ਹੁੰਦਾ ਜਾਂ ਫਤਿਹਗੜ੍ਹ ਸਾਹਿਬ ਵਿੱਚ ਸ਼ਹੀਦੀ ਜੋੜ ਮੇਲਾ ਆਉਣਾ ਹੁੰਦਾ ਆ, ਤਾਂ ਇਹਨਾਂ ਦਿਨਾਂ ਦੀ ਉਡੀਕ ਹੁੰਦੀ ਹੈ ਕਿ ਆਪਾਂ ਤਿਆਰ ਬਰ ਤਿਆਰ ਹੋ ਕੇ ਮਹਾਰਾਜ ਦੇ ਸਨਮੁਖ ਜਾਣਾ ਜੀ?
ਹਾਂਜੀ ਜੀ, ਬਹੁਤ ਖੁਸ਼ੀ ਹੁੰਦੀ ਮਹਾਰਾਜ ਦੇ ਹਾਂਜੀ ਅਸਥਾਨ 'ਤੇ ਆਉਣ 'ਤੇ। ਤੇ ਬਾਕੀ ਤਿਆਰ ਬਰ ਤਿਆਰ ਘਰ ਵੀ ਰਹਿੰਦੇ ਅਸੀਂ, ਗ੍ਰਸਤ ਕਰਦੇ ਹਾਂ। ਹਾਂਜੀ, ਪਰਿਵਾਰ 'ਚ ਤਿਆਰ ਬਰ ਤਿਆਰ ਰਹੀਦਾ ਅਤੇ ਹਾਂਜੀ।
ਕੰਮ ਕਾਰ ਕੀ ਕਰਦੇ ਹੋ ਭਾਜੀ?
ਕੰਮ ਅਸੀਂ ਆਪਣੇ ਨਾ ਡੇਅਰੀ ਫਾਰਮ ਜੀ।
ਅੱਛਾ ਜੀ, ਖੇਤੀਬਾੜੀ ਨਾਲ ਸੰਬੰਧਿਤ ਕੰਮ ਕਰਦੇ ਹੋ ਤੇ ਨਾਲ ਨਾਲ ਕਿ ਗੁਰੂ ਦੀਆਂ ਫੌਜਾਂ ਬਣ ਕੇ ਵੀ ਜਿੱਦਾਂ ਜਾਂ ਗੁਰੂ ਦੇ ਨਾਲ ਜੁੜੇ ਰਹਿੰਦੇ ਹੋ?
ਹਾਂਜੀ ਹਾਂਜੀ, ਡੇਅਰੀ ਫਾਰਮ ਦਾ ਕੰਮ ਕਰਦੇ। ਹਾਂਜੀ, ਤਿਆਰ ਬਰ ਤਿਆਰ ਰਹੀਦਾ, ਪਿੰਡ ਵੀ ਰਹੀਦਾ। ਹਾਂਜੀ।
ਕਿਉਂ? ਕਿਉਂਕਿ ਜ਼ਿਆਦਾਤਰ ਜੇ ਗੱਲ ਕਰ ਲਈਏ ਪੰਜਾਬ ਦੇ ਵਿੱਚ, ਮਹਾਰਾਜ ਨੇ ਪੰਜਾਬ ਨੂੰ ਚੁਣਿਆ ਸੁੱਖੀ ਦਾ ਮੇਨ ਧੁਰਾ ਹਨਾ ਜੀ, ਤਿੰਨ ਤਖਤ ਵੀ ਇੱਥੇ ਹੈਗੇ ਆ। ਪਰ ਜੇ ਗੱਲ ਕਰ ਲਈਏ ਜ਼ਿਆਦਾਤਰ ਲੋਕ ਕਹਿੰਦੇ ਕੰਮਾਂ ਕਾਰਾਂ ਵਿੱਚ ਬਾਣੇ ਬਾਣੀ 'ਚ ਰਹਿ ਨਹੀਂ ਹੁੰਦਾ ਹੈਗਾ, ਜਾਂ ਗੱਲ ਕਰ ਲਈਏ ਕਿ ਇਹਦੀ ਜਿਹੜੀ ਆ ਉੱਚਤਾ ਵੀ ਕਾਇਮ ਰੱਖਣੀ ਪੈਂਦੀ ਹੋਣੀ।
ਇਹ ਤਾਂ ਵਾਹਿਗੁਰੂ ਗੁਰੂ ਸਾਹਿਬ ਦੀ ਕਿਰਪਾ ਹੋਣੀ ਚਾਹੀਦੀ ਮਹਾਰਾਜ ਦੀ। ਹਾਂਜੀ, ਫੇਰ ਹੀ ਇਹ ਤਿਆਰ ਬਰ ਤਿਆਰ ਰਹਿਣਾ ਪੈਂਦਾ। ਹਾਂਜੀ।
ਜੀ। ਇਹ ਬਘੇਲ ਸਿੰਘ ਇਹਨੂੰ ਇਹ ਇਹਨੂੰ ਭਾਜੀ ਆਪਣੇ ਵਾਂਗ ਬਣਾਉਂਗੇ ਜੀ?
ਹਾਂਜੀ ਹਾਂਜੀ ਹਾਂਜੀ
ਇਹ ਬਚਪਨ ਤੋਂ ਇਹਦੀ ਟ੍ਰੇਨਿੰਗ ਸ਼ੁਰੂ ਕਰਤੀ ਬਾਣਾ ਪਾ ਕੇ ਜੀ।
ਹਾਂਜੀ ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣੇ, ਜਦੋਂ ਆਪਾਂ ਬੀਬੀਆਂ ਦੀ ਗੱਲ ਕਰਦੇ ਹਾਂ, ਸਾਡੇ ਸਿੱਖ ਇਤਿਹਾਸ ਦੇ ਵਿੱਚ ਮਾਤਾ ਗੁਜਰ ਕੌਰ ਤੋਂ ਲੈ ਕੇ ਉਸ ਤੋਂ ਪਹਿਲਾਂ ਵੀ ਬੀਬੀਆਂ ਹੋਈਆਂ, ਉਸ ਤੋਂ ਬਾਅਦ ਜੇ ਆਪਾਂ ਮਾਈ ਭਾਗੋ ਦੀ ਗੱਲ ਕਰ ਲਈਏ ਜਾਂ ਫਿਰ ਮਿਸਲਾਂ ਦੇ ਸਮੇਂ ਦੀ ਗੱਲ ਕਰ ਲਈਏ, ਰਾਣੀ ਸਦਾ ਕੌਰ ਹੋਏ ਨੇ ਹਨਾ ਜੀ, ਮਹਿਤਾਬ ਕੌਰ ਹੋਏ ਨੇ, ਤਾਂ ਉਹਨਾਂ ਚੀਜ਼ਾਂ ਨੂੰ ਲੈ ਕੇ ਤੁਸੀਂ ਕੀ ਮਹਿਸੂਸ ਕਰਦੇ ਹੋ ਇਤਿਹਾਸ ਦੇ ਬਾਰੇ?
ਵੀਰ ਜੀ, ਉਹਨਾਂ ਜੇ ਗੱਲਾਂ ਬਾਰੇ ਜੇ ਸੋਚੀਏ ਤਾਂ ਅਸੀਂ ਆਪਣੇ ਆਪ ਤੇ ਇੱਕ ਬਹੁਤ ਫਖਰ ਮਹਿਸੂਸ ਵੀ ਕਰਦੇ ਹਾਂ, ਕਿਉਂਕਿ ਜੇ ਸਾਡੀ ਸਿੱਖ ਕੌਮ ਇੱਕ ਐਸੀ ਕੌਮ ਹੈ ਜਿਸ ਵਿੱਚ ਇਕੱਲੇ ਜ- ਸੇ- ਸਿੱਖ ਯੋਧਿਆਂ ਦੇ ਨਾਲ ਨਾਲ ਮਾਤਾਵਾਂ ਨੇ ਵੀ ਬਹੁਤ ਜ਼ਿਆਦਾ ਯੋਗਦਾਨ ਦਿੱਤਾ ਆਪਣਾ ਸਿੱਖੀ ਦੇ ਵਿੱਚ, ਤੇ ਸਾਨੂੰ ਬਹੁਤ ਗਰਵ ਮਹਿਸੂਸ ਵੀ ਹੁੰਦਾ ਹੈ। ਅਸੀਂ ਘਰ ਵੀ ਆਪਣਾ, ਜਿੱਦਾਂ ਮੇਰੇ ਸਿੰਘ ਸਾਹਿਬ ਵੀ ਬਾਣੇ 'ਚ ਤਿਆਰ ਬਰ ਤਿਆਰ ਰਹਿੰਦੇ, ਅਸੀਂ ਵੀ ਘਰ ਆਪਣੇ ਬਾਣੇ 'ਚ ਸਿੱਖੀ ਸਰੂਪ 'ਚ ਇਸੇ 'ਚ ਰਹੀਦਾ। ਗਾੜੀ ਇਹੀ ਮਹਾਰਾਜ ਗੜੀ ਅਰਦਾਸ ਕਰਾਂਗੇ, ਮਹਾਰਾਜ ਸੱਚੇ ਪਾਤਸ਼ਾਹ ਸਾਡੇ ਬੱਚਿਆਂ ਨੂੰ ਵੀ ਸਿੱਖੀ ਸਰੂਪ ਦੇਈ, ਆਖਰੀ ਸਵਾਸਾਂ ਤੱਕ ਤੇ ਸਿੱਖੀ ਜਿਹੜੀ ਸਵਾਸਾਂ ਨਾਲ ਹੀ ਨਿਭੇ, ਕੇਸਾਂ ਸਵਾਸਾਂ ਦੇ ਨਾਲ ਨਿਭੇ, ਸਾਡੀ ਇਹੀ ਖੁਆਇਸ਼ ਹੈ ਮਹਾਰਾਜ ਅੱਗੇ।
ਅੱਛਾ ਭੈਣੇ, ਸ਼ੁਰੂਆਤ ਕਿੱਥੋਂ ਹੁੰਦੀ ਹੈ ਪਰਿਵਾਰ ਨੂੰ ਏਦਾਂ ਬਾਣੀ 'ਚ? ਬਚਪਨ ਤੋਂ ਪਹਿਲਾਂ ਪਿਛੋਕੜੇ ਪਰਿਵਾਰ ਇਸੇ ਤਰ੍ਹਾਂ, ਜਾਂ ਤੁਹਾਡੀ ਜ਼ਿੰਦਗੀ 'ਚ ਕੋਈ ਘਟਨਾ ਏਦਾਂ ਦੀ ਵਾਪਰੀ ਵੀ ਹਾਂ ਆਪਾਂ ਨੂੰ ਹੁਣ ਬਾਣੀ 'ਚ ਰਹਿਣਾ ਚਾਹੀਦਾ?
ਨਹੀਂ, ਪਹਿਲਾਂ ਤਾਂ ਨਹੀਂ ਸੀ, ਕਿਉਂਕਿ ਸਾਡਾ ਅ, ਇਹਨਾਂ ਦੇ ਘਰ ਵਿੱਚ ਤਾਇਆ ਜੀ ਸੀ ਸਾਡੇ ਵੱਡੇ, ਜੋ ਕਿ ਬਾਣੇ ਦੇ ਵਿੱਚ ਸਿੱਖੀ ਸਰੂਪ ਦੇ ਨਾਲ ਜੁੜੇ ਹੋਏ ਸੀ। ਤਾਂ ਅਸੀਂ ਤਾਂ ਆਨੰਦ ਕਾਰਜ ਤੋਂ ਬਾਅਦ ਵਿੱਚ ਹੀ ਪਹਿਲਾਂ ਅੰਮ੍ਰਿਤ ਛਕਿਆ ਤੇ ਫਿਰ ਸਾਡੇ ਆਨੰਦ ਕਾਰਜ ਹੋਏ, ਤੇ ਉਸ ਤੋਂ ਬਾਅਦ ਵਿੱਚ ਹੌਲੀ ਹੌਲੀ ਸਿੱਖੀ ਸਰੂਪ ਵੱਲ ਵੇਖਦੇ ਵੇਖਦੇ ਆਪਣੇ ਆਪ ਨੂੰ ਵੀ ਸਿੱਖੀ ਸਰੂਪ ਦੇ ਵਿੱਚ ਢਾਲਣ ਦੀ ਕੋਸ਼ਿਸ਼ ਕੀਤੀ, ਤੇ ਮਹਾਰਾਜ ਦੀ ਹੁਣ ਐਸੀ ਕਿਰਪਾ ਹੋਈ ਹੈ ਕਿ ਇਹ ਸਰੂਪ ਹੁਣ ਸਭ ਤੋਂ ਵਧੀਆ ਲੱਗਦਾ। ਬੜੀ ਕਿਰਪਾ।
ਕਈ ਕਈ ਵਾਰ ਕਹਿੰਦੇ ਆ ਕਿ ਸਮਾਂ ਇੰਨਾ ਮਾੜਾ ਪੰਜਾਬ 'ਚ ਆ ਗਿਆ, ਕਹਿੰਦੇ ਲੋਕ ਸਿੱਖੀ ਤੋਂ ਟੁੱਟਦੇ ਜਾ ਰਹੇ ਨੇ। ਜਿਹੇ ਸਵਾਲ ਹਾਲਾਂਕਿ ਬਹੁਤ ਲੋਕ ਚੁੱਕਦੇ ਨੇ, ਪਰ ਇਹਦਾ ਜੇ ਆਪਾਂ ਦੇਖੀਏ ਹੁਣ ਤਾਂ ਇਸ ਅਨੰਦਪੁਰ ਸਾਹਿਬ ਦੀ ਧਰਤੀ ਉੱਤੇ ਸੱਚ ਹੋਰ ਕੁਝ ਬਿਆਨ ਕਰ ਰਿਹਾ, ਪਰ ਜਦੋਂ ਇਹ ਗੱਲਾਂ ਸੁਣਦੇ ਆ ਤਾਂ ਕਿਤੇ ਨਾ ਕਿਤੇ ਮਨ 'ਚ ਜ਼ਰੂਰ ਆਉਂਦਾ ਵੀ ਹਨਾ ਕੀ।
ਦੇਖੋ ਵੀਰ ਜੀ, ਸਿੱਖੀ ਜਿਹੜੀ ਆ ਅਸੀਂ ਅਸੀਂ ਆਪਣੇ ਦਿਮਾਗ ਦੇ ਵਿੱਚ ਅ, ਆਪਣੇ ਦਿਮਾਗ ਨੂੰ ਐਸਾ ਬਣਾ ਲਿਆ ਕਿ ਅਸੀਂ ਕਿਸੇ ਦੂਸਰੇ ਵੱਲ ਵੇਖ ਕੇ ਕਹਿੰਦੇ ਕਿ ਨਹੀਂ, ਅਸੀਂ ਵੀ ਇਦਾਂ ਦਾ ਬਾਣਾ ਅ, ਮਤਲਬ ਆਪਣੇ ਆਪ ਨੂੰ ਧਾਰਨੀ ਕਰੀਏ। ਪਰ ਨਹੀਂ, ਜੇ ਅਸੀਂ ਦੇਖੀਏ, ਜੇ ਹੁਣ ਜਿੱਦਾਂ ਹੁਣ ਸੰਗਤ ਇੱਥੇ ਅਨੰਦਪੁਰ ਸਾਹਿਬ ਵਿੱਚ ਆਈ, ਇੱਥੇ ਵੇਖੀਏ ਕਿੰਨੇ ਆ ਗੁਰੂ ਦੇ ਸਿੰਘ ਨੇ, ਸਾਰੇ ਤਿਆਰ ਬਰ ਤਿਆਰ ਫੌਜਾਂ ਨੇ, ਉਹਨਾਂ ਵੱਲ ਵੇਖ ਕੇ ਆਪਣੇ ਮਨ ਵਿੱਚ ਵੀ ਇੱਕ ਉਤਸ਼ਾਹ ਹੁੰਦਾ ਕਿ ਨਹੀਂ, ਸਾਨੂੰ ਵੀ ਇਸ ਆਪਣੇ ਆਪ ਨੂੰ ਇਸ ਸਰੂਪ ਦੇ ਵਿੱਚ ਢਾਲਣਾ ਚਾਹੀਦਾ। ਤੇ ਜਿਉਂ ਜਿਉਂ ਅਸੀਂ ਮਹਾਰਾਜ ਦੀ ਮੈਂ ਇੰਨੀ ਕੁ ਸ਼ੁਕਰਾਨੇ ਆ ਕਿ ਕਰਦੀ ਹਾਂ ਕਿ ਮਹਾਰਾਜ ਨੇ ਮੈਨੂੰ ਤੇ ਆਹ ਸਿੱਖੀ ਸਰੂਪ ਦੇ ਵਿੱਚ ਢਾਲਿਆ, ਗਾੜੀ ਮੇਰੀ ਆਉਣ ਵਾਲੀ ਪੀੜ੍ਹੀ ਵੀ ਇਸ ਸਿੱਖੀ ਸਰੂਪ ਵਿੱਚ ਹੀ ਰਹੂਗੀ ਸਾਰੀ ਉਮਰ ਤੱਕ।
ਅੱਛਾ, ਜਿਹੜਾ ਤੁਹਾਡੇ ਪੇਕੇ ਪਰਿਵਾਰ ਆ ਉੱਥੇ ਵੀ ਇਸੇ ਤਰ੍ਹਾਂ ਆ?
ਨਹੀਂ ਵੀਰ ਜੀ, ਮੇਰੇ ਪੇਕੇ ਪਰਿਵਾਰ ਦੇ ਵਿੱਚ ਸਿਰਫ ਮੇਰੇ ਮਾਤਾ ਜੀ ਜਿਨ੍ਹਾਂ ਨੇ ਅੰਮ੍ਰਿਤ ਛਕਿਆ।
ਤੇ ਜਦੋਂ ਹੁਣ ਤੁਸੀਂ ਇਸ ਤਰ੍ਹਾਂ ਪੇਕੇ ਪਰਿਵਾਰ 'ਚ ਜਾਂਦੇ ਹੋਵੋਗੇ ਬਾਣੇ ਬਾਣੀ 'ਚ ਤਿਆਰ ਹੋ ਕੇ, ਗੁਆਂਢੀ ਜਾਂ ਰਿਸ਼ਤੇਦਾਰ ਉਹ ਤਾਂ ਪੁੱਛਦੇ ਹੋਗੇ?
ਵੇਖਦੇ, ਸਾਰੇ ਵੇਖਦੇ ਨੇ ਇਹਨਾਂ ਨੂੰ, singh ਜੀ ਨੂੰ ਵੇਖਦੇ ਨੇ, ਮੈਨੂੰ ਵੇਖਦੇ ਨੇ, ਸਾਰੇ ਬਹੁਤ ਖੁਸ਼ ਹੁੰਦੇ, ਗਾੜੀ ਬੱਚਿਆਂ ਨੂੰ ਵੀ ਬਹੁਤ ਪਿਆਰ ਕਰਦੇ ਨੇ ਕਿ ਤੁਹਾਡਾ ਸਾਰਾ ਪਰਿਵਾਰ ਗਾੜੀ ਸਿੱਖੀ ਸਰੂਪ ਦੇ ਨਾਲ ਜੁੜਿਆ ਹੋਇਆ, ਬਹੁਤ ਵਧੀਆ ਗੱਲ ਆ।
ਤੇ ਉਹ ਪੁੱਛਦੇ ਵੀ ਕਿਵੇਂ ਦਾ ਮਹਿਸੂਸ ਕਰਦੇ ਉੱਦਾਂ ਤੁਹਾਨੂੰ ਪਿਛਲੇ ਜਨਮ ਤੇ ਜੋ ਪਿੱਛੇ ਸਮਾਂ ਬੀਤੇ ਜਾਂ ਹੁਣ ਦੇ ਸਮੇਂ ਵਿੱਚ?
ਕਈ ਪੁੱਛਦੇ ਕਈ ਜਿੱਦਾਂ ਮੰਨ ਲਓ ਆਪਣੀਆਂ ਸਹੇਲੀਆਂ ਭੈਣਾਂ ਹੀ ਮਿਲ ਜਾਣ ਪਿਛਲੇ ਟਾਈਮ ਦੀਆਂ ਸਾਰੀਆਂ ਸਕੂਲ ਦੀਆਂ, ਤੇ ਵੇਖਦੀਆਂ ਨੇ ਤੇ ਕਹਿੰਦੀਆਂ ਕਿ ਤੂੰ ਆਪਣੇ ਆਪ ਨੂੰ ਕਿੱਦਾਂ, ਤੈਨੂੰ ਆਹ ਕੜੇ ਪਾਏ ਭਾਰੇ ਨੀ ਲੱਗਦੇ, ਤੂੰ ਸਭ ਕੁਝ ਲਾਉਣਾ ਪਾਉਣਾ ਛੱਡ ਦਿੱਤਾ। ਪਰ ਨਹੀਂ, ਆਪਣੇ ਆਪ ਨੂੰ ਬੜਾ ਇੱਕ ਸਿੰਪਲ ਜੀ ਜ਼ਿੰਦਗੀ ਦੇ ਨਾਲ ਨਾਲ ਨਾ ਆਪਣੇ ਆਪ ਨੂੰ ਬਹੁਤ ਖੁਸ਼ੀ ਵੀ ਮਹਿਸੂਸ ਹੁੰਦੀ ਹੈ ਕਿ ਨਹੀਂ, ਮੈਨੂੰ ਪਰਮਾਤਮਾ ਦਾ ਸ਼ੁਕਰ ਕਰਦੀ ਕਿ ਮੈਨੂੰ ਇਹ ਮਹਾਰਾਜ ਨੇ ਇਹ ਜ਼ਿੰਦਗੀ ਜਿਹੜੀ ਦੇ ਦਿੱਤੀ ਆ।
ਇੱਕ ਮਹਾਰਾਜ ਦੇ ਉਹ ਮੈਨੂੰ ਸਾਖੀ ਯਾਦ ਨਹੀਂ ਹੈਗੀ ਕਿ ਇੱਕ singh ਸੀਗਾ, ਉਹਦੇ ਚਿੱਟਾ ਵਾਲ ਸੀ, ਉਹਨੇ ਕਟਵਾ ਦਿੱਤਾ ਸੀ। ਜਦੋਂ ਤੱਕ ਨਹੀਂ ਕਟਵਾਇਆ ਸੀ ਉਦੋਂ ਤੱਕ ਮਹਾਰਾਜ ਕਹਿ ਮਹਾਰਾਜ ਉਹਨੂੰ ਬੜੇ ਪਿਆਰ ਨਾਲ ਦੇਖਦੇ ਸੀਗੇ। ਜਿੱਦਣ ਉਹਨੇ ਕਟਵਾ ਦਿੱਤਾ ਮਹਾਰਾਜ, ਮਤਲਬ ਮਹਾਰਾਜ ਉਸ ਵੇਲੇ ਨਾਰਾਜ਼ ਹੋ ਗਿਆ ਨਾ। ਤਾਂ ਕਹਿ ਸਕਦੇ ਕਿ ਜਿਹੜਾ ਸਾਡਾ ਸਰੂਪ ਆ ਉਹ ਜਿਵੇਂ ਦਾ ਸਾਨੂੰ ਅਕਾਲ ਪੁਰਖ ਦਿੰਦਾ, ਜੋ ਮਹਾਰਾਜ ਨੇ ਨਾ, ਹਨਾ ਜੀ।
ਇਦਾਂ ਹੀ ਰਵੇ ਤੇ ਅਸੀਂ ਇਹੀ ਅਰਦਾਸ ਕਰਦੇ ਕਿ ਮਹਾਰਾਜ ਨੇ ਜਿੱਦਾਂ ਦਾ ਸਾਨੂੰ ਆਪਣਾ ਸਰੂਪ ਦਾ ਬਖਸ਼ਿਸ਼ ਕੀਤਾ ਕਿ ਇਹੀ ਮਹਾਰਾਜ ਆਖਰੀ ਸਵਾਸ ਤੱਕ ਇਦਾਂ ਹੀ ਜਾਈਏ। ਮਹਾਰਾਜ ਕੇਸ ਕੇਸਾਂ ਦੀ ਬੇਅਦਬੀ ਸਾਡੇ ਕੋਲੋਂ ਨਾ ਹੀ ਹੋਵੇ, ਨਾ ਸਾਡੇ ਬੱਚਿਆਂ ਤੇ ਕਦੀ ਇਹੋ ਜਿਹੀ ਕੋਈ ਤੋਹਮਤ ਲੱਗੇ ਮਹਾਰਾਜ।
ਇਹਨਾਂ ਦੇ ਕੀ ਨਾਮ ਆ ਛੋਟੇ ਸਿੰਘਾਂ ਦੇ?
ਇਹ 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 ਗੁਰਕੀਰਤ ਕੌਰ ਹੈ, ਬੇਟੀ ਹੈ ਝਗੜ ਹੈ ਫਤਿਹ ਬੁਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਇਹਦੀ ਥੋੜੀ ਤਬੀਅਤ ਨਹੀਂ ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਤੁਹਾਡਾ ਕੀ ਨਾਮ ਆ?
ਗੁਰਚਰਨ।
ਹਾਂਜੀ,
ਗੁਰਚਰਨ।
ਗੁਰਚਰਨ ਕੌਰ,
ਅੱਛਾ, ਗੁਰਚਰਨ ਕੌਰ। ਇੱਥੇ ਕਿੱਥੇ ਆਏ ਹੋ ਤੁਸੀਂ?
ਸ੍ਰੀ ਅਨੰਦਪੁਰ ਸਾਹਿਬ।
ਇੱਥੇ ਇੱਥੇ ਕਿੱਥੇ ਆਏ ਹੋ ਤੁਸੀਂ?
ਅਨੰਦਪੁਰ।
ਹੈਂ,
ਉੱਚੀ ਬੋਲੋ ਸ਼੍ਰੀ ਅਨੰਦਪੁਰ ਸਾਹਿਬ।
ਅਨੰਦਪੁਰ।
ਅਨੰਦਪੁਰ ਸਾਹਿਬ। ਅੱਛਾ, ਹਰ ਸਾਲ ਆਉਂਦੇ ਹੋ? ਕੀ ਕੀ ਵਧੀਆ ਲੱਗਦਾ ਤੁਹਾਨੂੰ ਇੱਥੇ?
ਦੱਸੋ, ਬੋਲ ਕੇ ਦੱਸੋ
ਕੀ ਕੀ ਦੇ ਕੀ ਦੇਖ ਕੇ ਜਾਂਦੇ ਹੋ ਇੱਥੋਂ? ਮੱਥਾ ਟੇਕ ਕੇ ਜਾਂਦੇ ਹੋ?
ਕਿਆ? ਹਾਂਜੀ।
ਸੋ ਇਹ ਨਿੱਕੇ ਨਿੱਕੇ ਬੱਚੇ ਨੇ ਪਰਿਵਾਰ ਨੂੰ ਉਸੇ ਤਰ੍ਹਾਂ ਜਿਸ ਤਰ੍ਹਾਂ ਸਿੱਖੀ, ਕਿਉਂਕਿ ਜੋ ਗੁਰੂ ਮਹਾਰਾਜ ਨੇ ਹੁਕਮ ਦਿੱਤੇ ਉਹਨਾਂ ਹੁਕਮਾਂ ਉੱਤੇ ਚੱਲਦੇ ਚੱਲਦੇ ਹੋਏ ਉਹਨਾਂ ਨੇ ਆਪਣੇ ਪਰਿਵਾਰ ਦੇ ਵਿੱਚ ਸਿੱਖੀ ਨੂੰ ਕਾਇਮ ਰੱਖਿਆ ਆ। ਬਈ ਸਿੱਖੀ ਨੂੰ ਵੈਸੇ ਅੱਜ ਕੱਲ੍ਹ ਦੇ ਸਮੇਂ ਵਿੱਚ ਚੈਲੰਜ ਵੀ ਬਹੁਤ ਆ, ਕਿਰਤ ਵੀ ਕਰਨੀ, ਜਿਸ ਤਰ੍ਹਾਂ ਸਮਾਂ ਬੀਤ ਰਿਹਾ, ਨਵਾਂ ਯੁੱਗ ਆ ਰਿਹਾ ਨਾ, ਟੈਕਨੋਲੋਜੀ ਨਵੀਂ ਆ ਰਹੀ ਆ, ਤਾਂ ਉਹਦੇ ਵਿੱਚ ਚੈਲੰਜ ਵੀ ਬੜੇ ਆ ਸਿੱਖੀ ਨੂੰ ਸਾਂਭ ਕੇ ਰੱਖਣ ਦੇ।
ਭਾਈ ਸਾਹਿਬ, ਮੈਂ ਸੋਲਾਂ ਸਤਾਰਾਂ ਘੰਟੇ ਕੰਮ ਕਰਦਾ। ਹਾਂਜੀ, ਬਾਣਾ ਪਾ ਕੇ ਤਿਆਰ ਬਰ ਤਿਆਰ, ਸ਼ਸਤਰ ਵੇਖੋ ਤੇ ਖੋਖਰੀ ਪਾਈ, ਆਪਣਾ ਕਟਾਰ ਮਹਾਰਾਜ ਦਾ, ਜਿਹੜੇ ਗੁਰੂ ਗੋਬਿੰਦ ਸਿੰਘ ਹਰ ਟਾਈਮ ਕਮਰ ਕਸਰ ਰੱਖਦੇ ਹੁੰਦੇ ਸੀ, ਤੇ ਤਿਆਰ ਬਰ ਤਿਆਰ ਕਿਰਤ ਕਰ ਰਹੇ, ਆਪਣੇ ਪਰਿਵਾਰ ਪਾਲਣ ਦੇ। ਹਾਂਜੀ ਹਾਂਜੀ।
ਜੀ। ਤੇ ਭਾਜੀ ਇੱਥੇ ਕਿੰਨੇ ਕੁ ਸਾਲਾਂ ਤੋਂ ਆਉਂਦੇ ਹੋ?
ਇੱਥੋਂ ਸਾਨੂੰ ਕਾਫੀ ਵੀਹ ਪੰਜੀ ਸਾਲ ਹੋ ਗਏ ਆਉਂਦਿਆਂ ਨੂੰ। ਹਾਂਜੀ ਹਾਂਜੀ।
ਨੌਜਵਾਨਾਂ ਨੂੰ ਭਾਜੀ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਖਾਸ ਕਰਕੇ? ਚਲੋ ਇੱਥੇ ਇੱਕ ਗੱਲ ਆ ਭਾਜੀ, ਮੈਂ ਨੌਜਵਾਨਾਂ ਨਾਲ ਗੱਲਬਾਤ ਕੀਤੀ ਸੀ, ਉਹ ਕਹਿੰਦੇ ਜਦੋਂ ਇੱਥੇ ਆਉਂਦੇ ਪਤਾ ਨਹੀਂ ਇਸ ਧਰਤੀ ਦੇ ਵਿੱਚ ਕੀ ਆ ਕਿ ਸਾਡਾ ਕੇਸ ਕਤਲ ਕਰਾਉਣ ਨੂੰ ਜੀ ਨਹੀਂ ਕਰਦਾ, ਉੱਥੋਂ ਪ੍ਰਣ ਕਰਕੇ ਵੀ ਕਈ ਵਾਰ ਚਲੇ ਜਾਈਦਾ, ਪਰ ਉੱਥੇ ਜਾ ਕੇ ਮਾਹੌਲ ਹੀ ਇੱਦਾਂ ਦਾ ਹੁੰਦਾ ਕਿ ਦੁਬਾਰਾ ਫਿਰ ਉਹਨਾਂ ਕੁਰੀਤੀਆਂ ਦੇ ਵਿੱਚ ਪੈ ਜਾਂਦੇ ਆ।
ਨੌਜਵਾਨਾਂ ਨੂੰ ਭਾਈ ਸਾਹਿਬ ਇਹੋ ਅਪੀਲ ਆ, ਆਪਣਾ ਕੰਮ ਕਿਰਤ ਕਰਨੀ ਚਾਹੀਦੀ ਆ। ਹਾਂਜੀ, ਤੇ ਨਸ਼ੇ ਤੋਂ ਰਹਿਤ ਹੋਣਾ ਚਾਹੀਦਾ ਤੇ ਆਪਣੇ ਮਿਹਨਤ ਕਰਨੀ ਚਾਹੀਦੀ ਆ, ਖੁਰਾਕ ਖਾਣੀ ਚਾਹੀਦੀ ਆ ਹਾਂਜੀ ਹਾਂਜੀ ਤੇ ਬਾਕੀ ਗੱਤਕੇ ਦੀ ਸਿਖਲਾਈ ਕਰਨੀ ਚਾਹੀਦੀ ਹੈ। ਹਾਂਜੀ, ਸ਼ਸਤਰ ਵਿੱਦਿਆ ਲੈਣੀ ਚਾਹੀਦੀ ਆ ਤੇ ਨਸ਼ੇ ਦੂਰ ਰਹਿਣਾ ਚਾਹੀਦਾ ਜੀ। ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਾਡੇ ਨਾਲ ਜਗਰੂਪ ਸਿੰਘ ਜੀ ਮੌਜੂਦ ਸੀ, ਨਾਲ ਇਹਨਾਂ ਦਾ ਪਰਿਵਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ ਫਤਿਹ। ਸਿਕਸਥ।
ਅੱਛਾ, ਤੁਹਾਨੂੰ ਪਰਿਵਾਰ ਦੇ ਵਿੱਚ ਮੰਮੀ ਕਿਹਨੇ ਕਿਹਨੇ ਪਹਿਲਾਂ ਤੁਹਾਨੂੰ ਸ- ਦੱਸਿਆ ਵੀ ਆਪਾਂ ਬਾਣਾ ਪਾਣਾ, ਦਮਾਲਾ ਬੰਨ੍ਹਣਾ?
ਪਾਪਾ ਨੇ।
ਅੱਛਾ, ਸਵੇਰੇ ਕਿੰਨੇ ਵਜੇ ਉੱਠਦੇ ਹੋ?
ਮੈਂ ਛੇ ਵਜੇ।
ਅੱਛਾ, ਤੇ ਇੱਥੇ ਆ ਕੇ ਫਿਰ ਜਦੋਂ ਇੱਥੇ ਆਉਂਦੇ ਹੋ ਤਾਂ ਕੀ ਕੀ ਦੇਖਦੇ ਹੋ, ਕੀ ਮਨ ਦੇ ਵਿੱਚ ਆਉਂਦਾ ਹੈ?
ਮੈਂ ਦੇਖਦੀ ਹਾਂ ਕਿ ਜਿੱਦਾਂ ਸਾਰੇ ਇੱਥੇ ਹੁੰਦੇ ਨੇ ਅਤੇ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ ਹੁੰਦਾ ਹੈ ਨਾ, ਅਤੇ ਉਹ ਸਾਡੇ ਵੱਲ ਵੇਖਦੇ ਅਤੇ ਮੈਨੂੰ ਬੜਾ ਗਰਵ ਮਹਿਸੂਸ ਹੁੰਦਾ ਕਿ ਮੈਂ ਦਮਾਲਾ ਬੰਨ੍ਹਿਆ।
ਅੱਛਾ, ਇਤਿਹਾਸ ਬਾਰੇ ਵੀ ਕੁਝ ਜਾਣਦੇ ਹੋ?
ਹਾਂਜੀ, ਸਾਡੇ ਗੁਰੂ ਨੇ ਸਾਨੂੰ ਜੋ ਬਖਸ਼ਿਆ ਹੈ ਨਾ, ਸਾਨੂੰ ਕਦੇ ਵੀ ਉਹ ਕਦੇ ਵੀ ਨਹੀਂ ਲਾਹੁਣਾ ਚਾਹੀਦਾ। ਜਿੱਦਾਂ ਸਾਨੂੰ ਕੇਸ ਬਖਸ਼ੇ ਨੇ, ਕਦੇ ਵੀ ਕਟਾਉਣੇ ਨਹੀਂ ਚਾਹੀਦੇ। ਹੋਰ ਬਸ।
ਸੋ ਇਹ ਅ, ਬਾਈ ਉਹਨਾਂ ਦਾ ਪਰਿਵਾਰ ਮੌਜੂਦ ਸੀਗਾ, ਗੱਲਬਾਤ ਕੀਤੀ ਇਹਨਾਂ ਦੇ ਨਾਲ। ਸੋ ਜਦੋਂ ਵੀ hola mohalla ਇੱਥੇ ਨਿਕਲਦਾ ਆ, ਕਿਉਂਕਿ ਗੁਰੂ ਦੀਆਂ ਫੌਜਾਂ ਉਸ ਵੇਲੇ ਵੀ ਮਹਾਰਾਜ ਅ, ਫੌਜਾਂ ਨੂੰ ਬੁਲਾਉਂਦੇ ਸੀਗੇ ਇੱਥੇ ਤੇ ਅ, ਜੰਗੀ ਜੌਹਰ ਜਿਹੜੇ ਆ ਕਰਵਾਉਂਦੇ ਸੀਗੇ ਫੌਜਾਂ ਦੇ ਵਿਚਾਲੇ, ਤੇ ਉਸੇ ਤਰ੍ਹਾਂ ਫਿਰ ਫੌਜਾਂ ਤਿਆਰ ਬਰ ਤਿਆਰ ਹੋ ਕੇ ਉਸ ਸਮੇਂ ਨੂੰ ਯਾਦ ਕਰਨ ਲਈ, ਮਹਿਸੂਸ ਕਰਨ ਲਈ ਇਸ ਅਨੰਦਪੁਰ ਸਾਹਿਬ ਦੀ ਧਰਤੀ ਉੱਤੇ ਇਕੱਠੀਆਂ ਹੁੰਦੀਆਂ ਨੇ। ਸੋ ਹੋਰ ਵੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਫਿਲਹਾਲ ਲਈ ਮੈਨੂੰ ਜਾਣੀ ਕਿ ਅਮਨਦੀਪ ਸਿੰਘ ਗੜੀ ਨੂੰ ਦਿਓ ਇਜਾਜ਼ਤ।